ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਫਸਟ ਕਲੈਕਸ਼ਨਾਂ ਬਹੁਤ ਜ਼ਿਆਦਾ ਅਫੋਰਡੇਬਲ ਰੇਟਾਂ ਦੇ ਨਾਲ ਤੇ ਬਹੁਤ ਹੀ ਜ਼ਿਆਦਾ ਪਿਆਰੀ ਕੁਆਲਿਟੀ ਵਾਲੀਆਂ ਆਈਆਂ ਨੇ। ਇਹ ਅਲਰਬੀਹਾ ਬ੍ਰਾਂਡ ਵੱਲੋਂ ਬਹੁਤ ਹੀ ਜ਼ਿਆਦਾ ਯੂਨੀਕ ਕਨਸੈਪਟ ਦੇ ਨਾਲ ਕਲੈਕਸ਼ਨਾਂ ਆਈਆਂ ਨੇ। ਇਹ ਟਰੈਂਡੀ ਫੈਬਰਿਕ ਹੈ ਬਹੁਤ ਜ਼ਿਆਦਾ, ਅੱਜ ਕੱਲ੍ਹ ਸ਼ਿਮਰ ਸਿਲਕ ਬਹੁਤ ਟਰੈਂਡ ਕਰ ਰਿਹਾ ਤੇ ਉਸੇ ਦੇ ਵਿੱਚ ਅਸੀਂ ਸੂਟ ਲੈ ਕੇ ਆਏ ਹਾਂ, ਉਹ ਵੀ ਘੱਟ ਰੇਟਾਂ ਦੇ ਵਿੱਚ। ਇਹ ਤੁਹਾਨੂੰ 2.5 ਮੀਟਰ ਦੀ ਸ਼ਰਟ ਮਿਲੇਗੀ ਸ਼ਿਮਰ ਸਿਲਕ ਦੇ ਵਿੱਚ ਤੇ 2.5 ਮੀਟਰ ਦਾ ਬਾਟਮ ਮਿਲੇਗਾ ਸ਼ੈਡੋ ਪ੍ਰਿੰਟ ਦੇ ਨਾਲ ਸ਼ਿਮਰ ਸਿਲਕ ਦੇ ਵਿੱਚ। ਇਹ ਤੁਸੀਂ ਅਗਰ ਇੱਕ ਸੂਟ ਬਾਈ ਕਰਦੇ ਹੋ ਤਾਂ ਤੁਹਾਨੂੰ 430 ਰੁਪਿਆਂ ਦਾ ਪਏਗਾ ਤੇ ਜੇਕਰ ਤੁਸੀਂ ਡਬਲ ਬਾਈ ਕਰਦੇ ਤਾਂ ਤੁਹਾਨੂੰ 795 ਰੁਪਿਆਂ ਦੇ ਵਿੱਚ ਦੋ ਸੂਟ ਮਿਲ ਜਾਣਗੇ। 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਬਾਟਮ। ਤੁਸੀਂ ਸੇਮ ਚਾਹੁੰਦੇ ਹੋ ਸੇਮ ਬਾਈ ਕਰ ਲਓ ਜਾਂ ਡਿਫਰੈਂਟ ਡਿਫਰੈਂਟ, ਤੁਹਾਡੀ ਚੋਇਸ ਹੈ। ਕੱਪੜਾ ਬਹੁਤ ਸੁਪੀਰੀਅਰ ਕੁਆਲਿਟੀ ਦਾ। ਰੰਗ ਜਿਹੜੇ ਇਹਨਾਂ ਵਿੱਚ ਲਗਭਗ 30 ਨੇ। ਸਾਰੇ ਹੀ ਰੰਗ ਜਿਹੜੇ ਜਿੰਨੇ ਵੀ ਇਹਨਾਂ ਦੇ ਵਿੱਚ ਹੈਗੇ ਨੇ ਅਵੇਲੇਬਲ ਨੇ 30 ਰੰਗਾਂ ਦੇ ਨਾਲ, ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ। 430 ਰੁਪਿਆਂ ਦੇ ਵਿੱਚ ਇੱਕ, 795 ਰੁਪਿਆਂ ਦੇ ਵਿੱਚ ਦੋ ਸੂਟ ਆਏ ਨੇ। 30 ਰੰਗ ਨੇ, ਬਹੁਤ ਜ਼ਿਆਦਾ ਪਿਆਰੇ ਰੰਗ ਨੇ। ਬਾਟਮ ਵੀ ਪ੍ਰਿੰਟਡ ਆਏਗਾ ਸ਼ੈਡੋ ਪ੍ਰਿੰਟ ਨਾਲ ਤੇ ਸ਼ਰਟ ਵੀ ਪ੍ਰਿੰਟਡ ਆਏਗੀ। ਸ਼ਿਮਰ ਸਿਲਕ ਇਹਨਾਂ ਦਾ ਫੈਬਰਿਕ ਹੈ। ਔਰਗੈਂਜ਼ਾ ਫੈਬਰਿਕ ਦੇ ਵਿੱਚ ਬਹੁਤ ਪਿਆਰੇ ਰੰਗਾਂ ਨਾਲ ਸੂਟ ਆਏ ਨੇ। ਇਹਨਾਂ ਵਿੱਚ ਰੰਗ ਬਹੁਤ ਜ਼ਿਆਦਾ ਹੁੰਦੇ ਨੇ ਤੇ ਇਹ ਜਿਹੜੇ ਸੂਟ ਨੇ ਇਹਨਾਂ ਦਾ ਤੁਹਾਨੂੰ ਫੈਬਰਿਕ ਜਿਹੜਾ ਇਹ ਔਰਗੈਂਜ਼ਾ ਦਾ ਮਿਲੇਗਾ। ਰੇਟ ਇਹਨਾਂ ਦਾ 680 ਰੁਪਏ ਆ। ਸੌਫਟ ਔਰਗੈਂਜ਼ਾ ਦੀ ਸ਼ਰਟ 2.5 ਮੀਟਰ ਦੀ। ਰੰਗ ਜਿਹੜੇ ਇਹਦੇ ਵਿੱਚ ਲਗਭਗ 90 ਨੇ। ਰੰਗ ਤਾਂ ਸੇਮ ਹੀ ਆਉਂਦੇ ਨੇ, ਬਟ ਜਿਹੜੀ ਡਿਜ਼ਾਈਨਿੰਗ ਪ੍ਰਿੰਟ ਹੋਇਆ ਉਹ ਤੇ ਹੈਂਡ ਪੇਂਟ ਹੋਇਆ ਉਹ ਵਾਲਾ ਜਿਹੜਾ ਡਿਫਰੈਂਟ ਆਏਗਾ। ਬਾਟਮ ਪਲੇਨ ਆਏਗਾ 2.5 ਮੀਟਰ ਦਾ, ਦੁਪੱਟਾ ਔਰਗੈਂਜ਼ਾ ਦਾ 2.5 ਮੀਟਰ ਦਾ। ਜਾਰਜਟ ਦੀਆਂ ਕਲੈਕਸ਼ਨਾਂ ਵੀ ਆਈਆਂ ਨੇ, ਇਹਨਾਂ ਵਿੱਚ ਵੀ ਜਿਹੜੇ ਕਿ ਰੰਗ ਕਾਫੀ ਜ਼ਿਆਦਾ ਅਵੇਲੇਬਲ ਨੇ। ਇਹ ਸਾਰੇ ਜਿੰਨੇ ਵੀ ਸੂਟ ਅੱਜ ਦੀ ਵੀਡੀਓ ਦੇ ਵਿੱਚ ਮੈਂ ਐਡ ਕੀਤੇ ਨੇ, ਜਿਵੇਂ ਕਿ ਇਹ ਵਾਲੇ ਜਿਹੜੇ ਔਰਗੈਂਜ਼ਾ ਵਾਲੇ ਨੇ, 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਬਾਟਮ, 2.5 ਮੀਟਰ ਦਾ ਦੁਪੱਟਾ, 680 ਰੁਪਏ ਰੇਟ। ਹੈਂਡ ਪੇਂਟ ਵਾਲੀਆਂ ਕਲੈਕਸ਼ਨਾਂ ਨੇ, ਫ੍ਰੀ ਸ਼ਿਪਿੰਗ ਚਾਰਜਸ ਹੈ ਇਹਨਾਂ ਦੇ ਆਲ ਓਵਰ ਇੰਡੀਆ। ਜਿੰਨੀਆਂ ਵੀ ਕਲੈਕਸ਼ਨਾਂ ਅੱਜ ਦੀ ਵੀਡੀਓ ਵਿੱਚ ਵੀ ਮੈਂ ਐਡ ਕੀਤੀਆਂ ਨੇ, ਸਭ 'ਤੇ ਤੁਹਾਨੂੰ ਜਿਹੜੀ ਸ਼ਿਪਿੰਗ ਚਾਰਜਸ ਹੈ, ਸ਼ਿਪਿੰਗ ਚਾਰਜਸ ਇਹਨਾਂ ਸਾਰਿਆਂ ਸੂਟਾਂ 'ਤੇ ਫ੍ਰੀ ਨੇ। ਜਾਰਜਟ ਤੇ 5 ਮੀਟਰ ਦਾ ਪ੍ਰਿੰਟਡ ਡਿਜੀਟਲ ਪ੍ਰਿੰਟ ਵਾਲਾ ਸੂਟ, 2.5 ਮੀਟਰ ਦਾ ਜਾਰਜਟ ਦਾ ਹੈਵੀ ਕੱਟ ਵਰਕ ਦੇ ਨਾਲ ਐਮਬ੍ਰੋਇਡਰੀ ਵਾਲਾ ਦੁਪੱਟਾ, 790 ਰੁਪਏ ਦੇ ਵਿੱਚ ਤੁਹਾਨੂੰ ਸੂਟ ਮਿਲ ਜੇਗਾ। ਇਹਨਾਂ ਸੂਟਾਂ ਵਿੱਚ ਜਿਹੜੇ ਰੰਗ ਨੇ ਉਹ 40 ਰੰਗ ਨੇ ਤੇ ਸਾਰੇ ਹੀ ਜਿਹੜੇ ਪ੍ਰਿੰਟ ਤੇ ਡਿਜ਼ਾਈਨ ਉਹ ਸਾਰੇ ਹੀ ਅਵੇਲੇਬਲ ਨੇ। ਇਹਨਾਂ ਵਿੱਚ ਜਿੰਨੇ ਵੀ ਡਿਜ਼ਾਈਨ ਪੈਟਰਨ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਤੁਸੀਂ ਇਹਨਾਂ ਦੇ ਬਾਰੇ ਵਿੱਚ ਅਗਰ ਕੋਈ ਹੋਰ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 6239245750 ਦਿੱਤਾ ਆ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਅੱਜ ਦੀਆਂ ਜਿੰਨੀਆਂ ਵੀ ਕਲੈਕਸ਼ਨਾਂ ਨੇ ਸਾਰੀਆਂ ਅਵੇਲੇਬਲ ਨੇ ਤੇ ਮੈਂ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਦੀ ਡਿਟੇਲ ਵਗੈਰਾ ਤੁਹਾਨੂੰ ਇੱਥੇ ਦੱਸ ਦਿਆਂ। ਅਗਰ ਕਿਸੇ ਦੀ ਰਹਿ ਜਾਏ ਜਾਂ ਤੁਹਾਨੂੰ ਨਹੀਂ ਪਤਾ ਚੱਲ ਰਹੀ ਤਾਂ ਨੰਬਰ 'ਤੇ ਜਾ ਕੇ ਪੁੱਛ ਲੈਣਾ। ਅੱਜ ਦੀ ਵੀਡੀਓ ਵਿੱਚ ਜਿੰਨੀਆਂ ਵੀ ਕਲੈਕਸ਼ਨਾਂ ਨੇ ਉਹ ਮੈਂ ਸਾਰੀਆਂ ਬਹੁਤ ਹੀ ਜ਼ਿਆਦਾ ਸਪੈਸ਼ਲ ਤੇ ਟਰੈਂਡੀ ਲੈ ਕੇ ਆਈ ਹਾਂ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.